ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਆਪਾਂ ਗੋਬਿੰਦਗੜ੍ਹ ਦਬੜੀ ਖਾਨੇ ਤੋਂ ਕਵਰ ਕਰਨ ਲੱਗੇ ਜੀ, ਨੇੜੇ ਬਾਜੇ ਖਾਨੇ ਦੇ ਪਿੰਡ ਹੈਗਾ ਇਹ। ਤੇ ਇੱਕ ਤੁਹਾਨੂੰ ਟੌਪ ਦੀ ਅੱਜ ਵੈੜ ਦਿਖਾਵਾਂਗੇ, ਫੁੱਲ ਬਰੀਡ ਵਾਲੀ ਤੇ ਫੁੱਲ ਰਿਕਾਰਡ ਵਾਲੀ। ਸਾਰਾ ਬਾਈ ਕੋਲੇ ਕਾਪੀ ਦੇ ਉੱਤੇ ਸਾਰਾ ਇਹਦਾ ਰਿਕਾਰਡ ਲਿਖਿਆ ਵਾ ਵੀ ਕਿਹੜਾ ਇਹਦੇ ਲੱਗਿਆ ਵਾ ਤੇ ਕਿਹੜੇ ਦੀ ਆਪ ਆ, ਸਾਰਾ ਕੁਛ ਆ ਬਾਈ ਕੋਲੇ। ਗੱਲਬਾਤ ਸਾਰੀ ਕਰਾ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ ਆਪਣਾ,
ਨੜਿਨਵੇਂ ਇੱਕ ਇਕਵੰਜਾ ਛਿਆਸੀ ਸੱਤ ਸਤਾਈ, ਨੜਿਨਵੇਂ ਇੱਕ ਇਕਵੰਜਾ ਛਿਆਸੀ ਸੱਤ ਸਤਾਈ ਸਤਾਈ।
ਦੁਬਾਰਾ ਫੇਰ ਬੋਲ। ਛਿਆਸੀ ਸੱਤ ਸਤਾਈ। ਪਿੰਡ ਆਪਣਾ ਜੀ
ਪਿੰਡ ਆਪਣਾ ਗੋਬਿੰਦਗੜ੍ਹ ਦਬੜੀ ਖਾਨਾ,
ਗੋਬਿੰਦਗੜ੍ਹ ਦਬੜੀ ਖਾਨਾ ਤੇ ਨੇੜੇ ਆਪਣੇ ਬਾਜਾ ਖਾਨੇ ਮੇਨ ਹਨਾ।
ਬਾਜਾ ਖਾਨੇ।
ਓਕੇ। ਤੇ ਬਾਈ ਜੀ ਆਪਣਾ ਫਿਰ ਵਪਾਰ ਦਾ ਕੋਈ ਕੰਮ ਤਾਂ ਹੈ ਨਹੀਂ, ਇੰਨੇ ਕੁ ਪਸ਼ੂ ਬਾਈ ਕੋਲੇ ਘਰੇ ਰੱਖੇ ਹੋਏ ਆ।
ਨਾ ਨਾ ਜੀ, ਵਪਾਰ ਸਾਰਾ ਘਰ ਦਾ ਹੀ ਹੈ ਜੀ।
ਆਹ ਦੇਖੋ ਜੀ, ਚੰਗੀਆਂ ਵੈੜਾਂ ਸਾਰੀਆਂ ਹੀ ਹਨਾ।
ਹਾਂਜੀ
ਤੇ ਇਹਨਾਂ ਵੈੜਾਂ ਦੇ ਵਿੱਚੋਂ ਅੱਜ ਇੱਕ ਵਾਧੂ ਆ ਤੇ ਬਕਾਊ ਆ ਹਨਾ।
ਹਾਂਜੀ।
ਤੇ ਬਾਈ ਜੀ ਕਿਹੜਾ ਸੂਆ ਸੂ ਰਹੀ ਆ?
ਇਹ ਦੂਜਾ ਸੂਆ ਸੂੰਦੀ।
ਦੂਜਾ ਸੂਆ ਸੂੰਦੀ ਆ।
ਹਾਂਜੀ।
ਪਹਿਲੇ ਸੂਏ ਦਾ ਆਪਣਾ ਸਹੀ ਜਿਹਾ ਦੁੱਧ ਕਿੰਨਾ ਕੱਢਿਆ ਵਾ ਇਸ
ਪਹਿਲੇ ਸੂਏ ਬਾਈ ਜਮਾ ਕੰਡੇ ਮਾਰਮਾ ਦੁੱਧ ਸੀ ਇਹਦਾ ਅਠਾਈ ਪਲੱਸ ਸੀ।
ਅਠਾਈ ਪਲੱਸ।
ਹਾਂਜੀ।
ਐਤਕੀ ਕਿੱਥੋਂ ਤੱਕ ਉਮੀਦ ਲਾ ਸਕਦੇ?
ਐਤਕੀ ਬੱਤੀ ਪਲੱਸ ਤੇ ਟੱਪੂਗੀ,
ਬਾਕੀ ਦਾ ਬੰਦਾ ਕੋਈ ਤੇਰੇ ਕੋਲੇ ਜਿਹੜਾ ਆਊਗਾ, ਕੋਈ ਤੈਨੂੰ ਐ ਨਹੀਂ ਆ ਕੇ ਕਹਿੰਦਾ ਵੀ ਇਹਦੀ ਬਰੀਡ ਦੇ ਵਿੱਚ ਕੋਈ ਵੀ ਕਮੀ ਆ ਹਨਾ।
ਕਮੀ ਹੈ।
ਤੇ ਬਾਈ ਕਿਹੜੇ ਤੋਂ ਗੱਭਣਾ ਤੇ ਆਪ ਕਿਹੜੇ ਦੀ ਆ ਇਹ?
ਇਹ ਬਾਈ ਆਪ ਟਿਊਮਰ ਦੀ ਹੈ।
ਆਪਾਂ ਕੈਮਰਾ ਵੀ ਮਾਰ ਦਿੰਦੇ ਕਰੀ ਸਾਹਮਣੇ। ਆਹ ਦੇਖੋ ਜੀ, ਤੁਸੀਂ ਪੜ੍ਹ ਲਿਓ, ਸਿੱਧੀ ਕਰ ਲਓ। ਹਾਂ ਆਹ ਦੇਖੋ।
ਇਹ ਆਪ ਟਿਊਮਰ ਦੀ ਹੈਮਰ ਤੋਂ ਇਹਨੇ ਰਿਪੀਟ ਮਾਰਿਆ ਸੀਗਾ।
ਹੂੰ ਹੂੰ
ਹੁਣ ਇਹ ਹੁਣ ਰਮਾਂਡਾ ਦੀ ਸੂਣ ਆਈ ਇਹਨੇ।
ਹੂੰ ਓਕੇ।
ਹਾਂਜੀ ਹਾਂਜੀ ਕਾਲਰ ਕਾ।
ਬਾਕੀ ਗੱਲ ਕਹਿਣ ਦੀ ਗੱਲ ਨਹੀਂ ਹਨਾ, ਫੁੱਲ ਰਿਕਾਰਡ ਦੇ ਵਿੱਚ ਆ, ਪ੍ਰੋਪਰ ਰਿਕਾਰਡ ਬਾਈ ਦਾ ਸਾਰਾ ਸਾਂਭਿਆ ਵਾ। ਆਪਾਂ ਕੈਮਰਾ ਮਾਰਤਾ। ਬਾਕੀ ਤੁਸੀਂ ਜਿਹੜੇ ਬੰਦੇ ਨੇ ਖਰੀਦਣੀ ਆ ਹਨਾ, ਉਹ ਸਾਰੀ ਜਾਣਕਾਰੀ ਪਹਿਲਾਂ ਲੈ ਲੈ, ਫੇਰ ਖਰੀਦ ਲੈ।
ਹਾਂਜੀ
ਕੀ ਇਹਦੇ ਲੱਗਿਆ, ਕਿਹੜੇ ਦੀ ਆਪ ਆ, ਸਾਰਾ ਕੁਝ ਬਾਈ ਕੋਲੇ ਲਿਖਿਆ ਵਾ। ਚਲੋ ਜੀ ਆਜੋ। ਤੇ ਐਤਕੀ ਫਿਰ ਦੇਣੇ ਦੇਣਾ ਹਨਾ ਇਹਨੇ ਦੁੱਧ, ਤੇ ਮੂੰਹੋਂ ਕਿਵੇਂ ਹੋਊਗੀ ਬਾਈ?
ਹਾਂਜੀ ਹਾਂਜੀ। ਮੂੰਹੋਂ ਬਈ ਵੇਖ ਲਓ ਮਾੜਾ ਜਿਹਾ।
ਚਲੋ ਕੋਈ ਨਹੀਂ, ਆਊਗਾ ਜਿਹੜਾ ਕੋਈ ਪੱਟ ਖੋਲੋ ਇਹਨੂੰ, ਤੋਰਾ ਕਰਾਓ ਚੈੱਕ।
ਹਾਂਜੀ ਹਾਂਜੀ।
ਫਿਟਿੰਗ ਵਾਲਾ ਲੇਵਾ ਆ ਗਿਆ। ਤੇ ਕਿੰਨੇ ਦਿਨ ਬਾਕੀ ਆ ਬਾਈ ਇਹਦੇ?
ਇਹਦੇ ਰਹਿੰਦੇ ਆ ਬਈ ਪੰਜ ਚਾਰ ਦਿਨ।
ਪੰਜ ਤੋਂ ਚਾਰ ਦਿਨ ਬਾਕੀ, ਕੁਛ ਉੱਤੇ ਵੀ ਲੈ ਜੂ ਕਰਮ ਵਾਲੀ।
ਹਾਂ ਹਾਂ ਹਾਂਜੀ।
ਤੇ ਕੱਦ ਕਾਠ ਫੁੱਲ। ਖੋਲਿਓ ਜੀ ਇਹਨੂੰ ਮਾੜਾ ਜਿਹਾ ਤੋਰਾ ਕਰਾ ਕੇ ਚੈੱਕ। ਬਾਕੀ ਚੰਗੀ ਬਰੀਡ ਦੇ ਵਿੱਚ ਤੁਸੀਂ ਚੰਗਾ ਦੁੱਧ ਤੋਂ ਲੈ ਲੈਣਾ, ਕਿਉਂਕਿ ਰੁੱਤ ਵੀ ਗਾਂ ਸੋਹਣੀ ਆ ਰਹੀ ਆ।
ਨਾ ਬਈ
ਬਠਿੰਡੇ ਜ਼ਿਲ੍ਹੇ ਦੇ ਪਿੰਡ ਆ ਜੀ,
ਫਰੀਦਕੋਟ।
ਫਰੀਦਕੋਟ ਦਾ ਜੀ। ਅੱਛਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਬਾਈ ਜੈਤੋ ਦਾ।
ਨਾ ਜੈਤੋ ਹੀ।
ਓਕੇ ਜੀ।
ਹਾਂ,
ਆਹ ਦੇਖੋ ਫੇਸ ਦੀ ਕੁਆਲਿਟੀ ਇੱਕ ਨੰਬਰ, ਵੱਡੇ ਕੱਦ ਕਾਠ ਦੇ ਵਿੱਚ ਆ ਗਈ। ਹੂੰ ਕੱਲੀ ਕੱਲੀ ਹਵਾਨੇ ਦੇ ਉੱਤੇ ਨਾੜ ਆ ਜਿਹੜੀ ਦਿਖਾਈ ਦਿੰਦੀ ਪਈ ਆ। ਆਹ ਦੇਖੋ ਜੀ, ਫਿਟਿੰਗ ਫੁਟਿੰਗ ਲੇਵੇ ਦੀ ਚੰਗੀ, ਚਾਰ ਚਫੇਰੇ ਦੀ ਇੱਕ ਨੰਬਰ। ਤੇ ਬਾਕੀ ਦੀ ਗੱਲ ਤੁਹਾਡੇ ਘਰੇ ਜਾ ਕੇ ਚ ਠੰਡੀ ਸੀਲ ਜਾਤ ਬਹੁਤ ਆ ਨਾ ਜੀ।
ਠੰਡੀ ਸੀਲ ਪੂਰੀ ਹੈ ਜੀ।
ਹੂੰ ਬਹੁਤ ਢਿੱਲਾਂ ਪਈਆਂ ਹਜੇ ਤਾਂ ਸਾਰਾ ਲੇਵੇ ਲੂਵੇ ਤਾਂ ਲਾਮ ਦੀ ਹੋ ਥੱਬਾ ਬਾਈ।
ਹਾਂ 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 ਇਹ ਬਹੁਤ ਵਧੀਆ।
ਓਕੇ, ਤੇ ਡਿਮਾਂਡ ਕੀ ਆ ਗਈ ਫਿਰ ਇਹਦੀ?
ਡਿਮਾਂਡ ਬਾਈ ਆਪਾਂ ਫੋਨ ਤੇ ਕਰ ਹਾਂਜੀ ਜਾਇਜ਼ ਮਾਨਤਾਨ ਕਰਦੇ ਹਾਂ।
ਜਾਇਜ਼ ਹੀ ਹੋਊ। ਓਕੇ, ਬਾਕੀ ਦੇ ਕੇ ਮੋੜਨਗੇ ਤੇ ਆਮ ਜੀ ਬੈੜ ਨਹੀਂ ਹੈਗੀ ਇਹ, ਤੁਸੀਂ ਪਹਿਲਾਂ ਹੀ ਮੈਂ ਤੁਹਾਨੂੰ ਦੱਸ ਦਈਏ ਚੰਗੇ ਰੇਟ 'ਚ ਹੀ ਮਿਲੂ ਹਨਾ ਬਾਈ?
ਹਾਂਜੀ ਹਾਂਜੀ।
ਚੰਗੇ ਰੇਟ 'ਚ ਮਿਲੂਗੀ। ਤੇ ਨੰਬਰ ਬਾਈ ਫੇਰ ਬੋਲ ਦੇ।
ਨੰਬਰ ਆਪਣਾ ਹੈਗਾ ਵੀ ਨੜਿਨਵੇਂ ਇੱਕ ਇਕਵੰਜਾ ਛਿਆਸੀ ਸੱਤ ਸਤਾਈ ਸਤਾਈ।
ਹੂੰ ਛਿਆਸੀ ਸੱਤ ਸਤਾਈ, ਜਰੂਰ ਕਰਿਓ ਸੰਪਰਕ। ਫੇਸ ਦੀ ਕੁਆਲਿਟੀ ਤੁਹਾਨੂੰ ਇੰਨੀ ਪਿਆਰੀ ਹੈ, ਫੇਰ ਕਰਾ ਦਈਏ ਚੈੱਕ। ਆਹ ਦੇਖੋ ਜੀ, ਬੋਦੀ ਬਾਦੀ ਪੂਰੀ ਚੰਗੀ ਤੇ ਆਹ ਕਰੋ ਚੈੱਕ। ਚਾਰ ਚੁਫੇਰੇ ਦੀ ਡੱਬ ਪ੍ਰਿੰਟ, ਇਧਰਲੀ ਸਾਈਡ ਤੋਂ ਤੁਹਾਨੂੰ ਦਿਖਾ ਦਈਏ ਥਾਣੇ ਦੇ, ਚੰਗੀ ਆ ਗਈ ਜੀ। ਬਾਕੀ ਜਰੂਰ ਕਰਿਓ ਜੀ ਸੰਪਰਕ ਤੇ ਪਿੰਡ ਦ- ਗੋਬਿੰਦਗੜ੍ਹ ਦਬੜੀ ਖਾਨਾ। ਧੰਨਵਾਦ ਜੀ।